ਜੀ ਵੀਰ ਜੀ, ਪਿੰਡ ਦੇ ਲੋਕਾਂ ਭੈਣ ਜੀ ਹੋਣਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਮੇਰਾ ਨਾਮ ਸਾਬੀ, ਮੇਰੀ ਪਤਨੀ ਰੁਪਿੰਦਰ ਕੌਰ, ਜੋ ਦੂਸਰੀ ਵਾਰ ਸਰਪੰਚ ਆ। ਪਿੰਡ ਦੇ ਲੋਕਾਂ ਨੇ ਬਹੁਤ ਸਾਡਾ ਸਾਥ ਦਿੱਤਾ ਤੇ ਜੋ ਦੂਸਰੀ ਵਾਰ ਸਾਨੂੰ ਸਰਪੰਚ ਬਣਾਇਆ। ਅਸੀਂ ਪਿੰਡ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਕਰਦੇ ਰਵਾਂਗੇ।
ਸੋ ਸਰਪੰਚ ਸਾਹਿਬ, ਪਿਛਲੀ ਟਰਮ ਦੇ ਵਿੱਚ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਫਿਰ ਪੂਰੇ ਕਰਵਾਏ ਨੇ?
ਵੇਖੋ ਜੀ, ਪਿਛਲੀ ਟਰਮ ਦੇ ਵਿੱਚ ਅਸੀਂ ਆਪਣੀ ਕੋਸ਼ਿਸ਼ ਦੇ ਨਾਲ ਬਹੁਤ ਕੰਮ ਕੀਤੇ, ਬਾਕੀ ਕੁਝ ਅਧੂਰੇ ਰਹਿੰਦੇ ਨੇ। ਉਹ ਯਕੀਨ ਦਵਾਂਗੇ ਲੋਕਾਂ ਨੂੰ ਵੀ ਜਿੱਦਾਂ ਵੀ ਨੰਬਰ ਵਾਈਜ਼ ਸਿਰ ਗ੍ਰਾਂਟਾਂ ਆਉਣਗੀਆਂ, ਅਸੀਂ ਲੋਕਾਂ ਦੇ ਉੱਦਾਂ ਹੀ ਨੰਬਰ ਵਾਈਜ਼ ਸਿਰ ਕੰਮ ਜਿਹੜੇ ਰਹਿੰਦੇ ਜ਼ਰੂਰ ਕਰਾਵਾਂਗੇ।
ਸੋ ਕਿਹੜੇ ਕਿਹੜੇ ਕੰਮ ਰਹਿੰਦੇ?
ਵੇਖੋ ਜੀ, ਸਾਡੇ ਪਿੰਡ 'ਚ ਤੇ ਇੱਕ ਛੱਪੜ ਦੀ ਸਾਨੂੰ ਪ੍ਰੋਬਲਮ ਆ ਜ਼ਿਆਦਾ। ਛੱਪੜ ਦੀ ਪ੍ਰੋਬਲਮ ਆ, ਛੱਪੜ ਅਸੀਂ ਐਰਕਾਂ ਹੀ ਕਿਸੇ ਤਰੀਕੇ ਨਾਲ ਵੀ ਵਾਧਾ ਘਾਟਾ ਜਿੱਦਾਂ ਵੀ ਹੋਏਗਾ ਕਰਾ ਕੇ ਛੱਪੜ ਦੀ ਕਮੀ ਜਿਹੜੀ ਉਹ ਪੂਰੀ ਕਰਾਂਗੇ। ਦੂਸਰਾ, ਸਾਡੇ ਪਿੰਡ 'ਚ ਗਰਾਊਂਡ ਨਹੀਂ ਗੀ ਬੱਚਿਆਂ ਦੇ ਖੇਡਣ ਵਾਸਤੇ, ਤੇ ਗਰਾਊਂਡ ਬਣਾਉਣ ਦੀ ਵੀ ਜ਼ਰੂਰ ਕੋਸ਼ਿਸ਼ ਕਰਾਂਗੇ।
ਸੋ ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਗਰੀਬ ਤੀਕਾਂ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਮੱਸਿਆ ਹੈਗੀ?
ਬਿਲਕੁਲ ਜੀ, ਕਾਫੀ ਲੋਕ ਰਹਿੰਦੇ ਨੇ। ਅਸੀਂ ਪੰਜ ਛੇ ਵਾਰ ਪਿਛਲੀ ਟਰਮ 'ਚ ਕੋਸ਼ਿਸ਼ ਕੀਤੀ ਸੀ ਰਾਸ਼ਨ ਕਾਰਡ ਬਣਵਾਉਣ ਦੀ, ਪਰ ਨਹੀਂ ਬਣੇ। ਜੇ ਕੁਝ ਬਣੇ ਵੀ ਆ ਤੇ ਉਹਨਾਂ ਤੇ ਬਾਕੀ ਫਿਲਹਾਲ ਇਹੀ ਆ ਵੀ ਜਦੋਂ ਵੀ ਸ਼ੈੱਡ ਹੁਣ ਚਾਲੂ ਹੋਏਗੀ, ਜਿਹੜੇ ਰਹਿੰਦੇ ਨੇ ਅਸੀਂ ਉਹਨਾਂ ਦੀ ਕੋਸ਼ਿਸ਼, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦੇ ਰਾਸ਼ਨ ਕਾਰਡ ਕੰਪਲੀਟ ਕੀਤੇ ਜਾਣ।
ਸੋ ਵੀਰ ਜੀ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ ਤਾਂ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ ਹੈ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਸੁੱਖ ਸਹੂਲਤ ਹੈਗੀ ਹੈ?
ਨਹੀਂ ਜੀ, ਵੇਖੋ, ਇਹੋ ਜਿਹੀ ਸਹੂਲਤ ਨਹੀਂ ਗੀ ਹਜੇ ਹੈਗੀ, ਪਰ ਅਸੀਂ ਵੀ ਇਹ ਚੀਜ਼ ਨੂੰ ਚਾਹੁੰਦੇ ਹਾਂ ਵੀ ਸਾਡੇ ਪਿੰਡ 'ਚ ਵੀ ਲਾਇਬ੍ਰੇਰੀ ਹੋਵੇ ਬੱਚਿਆਂ ਦੇ ਵਾਸਤੇ, ਝੂਲੇ ਲੱਗੇ ਹੋਣ, ਚਲੋ ਖੇਡਣ ਵਾਸਤੇ ਵੀ, ਤੇ ਗਰਾਊਂਡ, ਜਦੋਂ ਗਰਾਊਂਡ ਬਣੇਗੀ ਤੇ ਫਿਰ ਤੇ ਹੋ ਹੀ ਜਾਏਗਾ। ਤੇ ਹੁਣ ਹਜੇ ਕਮੀਆਂ ਕੁਝ ਹੈਗੀਆਂ ਨੇ, ਉਹਨਾਂ ਨੂੰ ਸਰਕਾਰ ਕੋਲੋਂ ਮੰਗ ਰੱਖਾਂਗੇ ਤੇ ਪੂਰੀਆਂ ਕਰਵਾਵਾਂਗੇ।
ਸੋ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਵੇਖੋ ਜੀ, ਨਵੀਂ ਬਣੀ ਪੰਚਾਇਤ ਵੱਲੋਂ ਨੌਜਵਾਨਾਂ ਨੂੰ ਇਹੀ ਆ ਵੀ ਜੇ ਤੇ ਅਸੀਂ ਨਵੀਂ ਗਰਾਊਂਡ, ਹੁਣ ਪਿੰਡ 'ਚ ਗਰਾਊਂਡ ਨਹੀਂ ਗੀ ਹੈਗੀ, ਜੇ ਅਸੀਂ ਉਹਨੂੰ ਗਰਾਊਂਡ ਬਣਵਾਈਏ ਤੇ ਉਹ ਉੱਥੇ ਆਪਣਾ ਜਿੰਮ ਦਾ ਕਰਨ ਜਾਂ ਖੇਡਾਂ ਦਾ ਕਰਨਗੇ ਤੇ ਨਸ਼ਿਆਂ ਤੋਂ ਵੀ ਮੁਕਤ ਰਹਿਣਗੇ। ਬੱਚਿਆਂ ਦਾ ਅਸੀਂ ਤੇ ਇਹਨੇ ਵੀ ਖੇਡਣ ਦਾ ਸਮਾਨ ਲਿਆਵਾਂਗੇ, ਇਹਨਾਂ ਨੂੰ ਦਿੱਤਾ ਜਾਵੇ, ਜੋ ਸਾਡੇ ਪਿੰਡ ਦੇ ਬੱਚੇ ਖੇਡਣਗੇ ਤੇ ਪਿੰਡ ਦਾ ਨਾਂ ਰੋਸ਼ਨ ਕਰਨਗੇ ਤੇ ਸਾਡੇ ਪਿੰਡ।
ਜੀ ਸਰਪੰਚ ਸਾਹਿਬ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਮਿਲਦੀਆਂ ਹੈ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ ਜੀ?
ਵੇਖੋ ਜੀ, ਮੇਰੇ ਪਿੰਡ ਵਿੱਚ ਤਕਰੀਬਨ ਤੋਂ ਤਕਰੀਬਨ 18 ਤੋਂ 20, 18 ਤੋਂ ਪਲੱਸ 20 ਆ। ਉਹਨਾਂ ਦੇ ਵਿੱਚੋਂ 14 ਦੀ ਲਿਸਟ ਜਿਹੜੀ ਆ ਚੁੱਕੀ ਆ। ਜਿਹੜੇ ਪੰਜ ਜਾਂ ਚਾਰ ਪੈਂਡਿੰਗ ਰਹਿੰਦੇ, ਉਹਨਾਂ ਨੂੰ ਵੀ ਜ਼ਰੂਰ ਕਰਾਵਾਂਗੇ।
ਸੋ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਵੇਖੋ ਜੀ, ਸਰਪੰਚ ਦੀ ਜ਼ਿੰਮੇਵਾਰੀ ਇਹ ਹੈ ਵੀ ਜਿਹੜੇ ਆਪਾਂ ਥਾਣੇ ਕਚਹਿਰੀਆਂ ਕੋਰਟਾਂ 'ਚ ਲੋਕਾਂ ਨੂੰ ਬਹਾਲੀਏ, ਉਹਨਾਂ ਦੀ ਮਿੰਨਤ ਤਰਲਾ ਕਰਕੇ ਉਹਨਾਂ ਨੂੰ ਆਪਣੇ ਪਿੰਡ 'ਚ ਫੈਸਲਾ ਨਿਬੇੜੀਏ, ਜਿਹੜੇ ਉਹ ਨਾ ਤੇ ਪੈਸਾ ਬਰਬਾਦ ਕਰਨ ਤੇ ਨਾ ਹੀ ਧੱਕੇ ਖਾਣ। ਤੇ ਸਾਡਾ ਤੇ ਅੱਜ ਤੱਕ ਇਹੀ ਯੋਗਦਾਨ ਆ ਵੀ ਲੋਕ ਆਪਣੇ ਤਰੀਕੇ ਨਾਲ ਉਹਨਾਂ ਨੂੰ ਪਿੰਡ 'ਚ ਹੀ ਤੱਕ ਸੀਮਿਤ ਰੱਖੇ।
ਉਹ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੀਕਰ ਪੁੱਜਦਾ ਨਹੀਂ ਹੁੰਦੀਆਂ। ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਵੇਖੋ ਜੀ, ਫਿਲਹਾਲ ਹਜੇ ਤੱਕ ਕੋਈ ਸਹੂਲਤ ਨਹੀਂ ਆਈ। ਜਦੋਂ ਵੀ ਆਵੇਗੀ, ਸਾਡਾ ਕੋਈ ਕਿਸੇ ਨਾਲ ਨਾਰਾਜ਼ਗੀ ਨਹੀਂ, ਕੋਈ ਕਿੱਦਾਂ ਦਾ ਬਿਲਕੁਲ ਨਹੀਂ ਹੈਗਾ। ਅਸੀਂ ਜ਼ੋਰ ਦੇ ਕੇ ਘਰ ਘਰ ਜਾ ਕੇ ਇਹਨਾਂ ਨੂੰ ਦਵਾਵਾਂਗੇ।
ਉਹ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਸਰ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ ਜਾਂ ਨਵੀਨੀਕਰਨ ਦੀ ਲੋੜ ਹੈਗੀ ਹੈ?
ਦੇਖੋ ਜੀ, ਸਕੂਲ ਬਾਰੇ, ਐਜੂਕੇਸ਼ਨ ਬਾਰੇ ਇਹ ਵਾ ਵੀ ਸਾਡੇ ਸਕੂਲ ਦੇ ਪੰਜਵੀਂ ਤੱਕ ਆ। ਅਸੀਂ ਤੇ ਸਰਕਾਰ ਅਗਾੜੀ ਇਹੀ ਮੰਗ ਰੱਖਦੇ ਹਾਂ ਵੀ ਇਹਨੂੰ ਅੱਠਵੀਂ ਤੱਕ ਕੀਤਾ ਜਾਏ, ਜੋ ਬੱਚੀਆਂ ਨੇ ਇੱਥੇ ਪੜ੍ਹ ਸਕਣ ਤੇ ਵਿੱਦਿਆ ਪ੍ਰਾਪਤ ਕਰਨ।
ਸੋ ਸਰ, ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਵੇਖੋ ਜੀ, ਜਿਵੇਂ ਤੁਸੀਂ ਗੱਲ ਕੀਤੀ ਕੰਮਾਂ ਦੀ, ਕੰਮ ਕਾਫੀ ਹੋਣ ਵਾਲੇ ਨੇ, ਜਿਵੇਂ ਗਰਾਊਂਡ ਬਣਾਈ ਜਾਵੇ ਬੱਚਿਆਂ ਦੇ ਖੇਡਣ ਵਾਸਤੇ, ਪਾਰਕਿੰਗ ਬਣਾਈ ਜਾਵੇ, ਲਾਇਬ੍ਰੇਰੀ ਬਣਵਾਈ ਜਾਵੇ। ਕੰਮ ਤੇ ਵੈਸੇ ਕਾਫੀ ਇੱਦਾਂ ਦੇ ਰਹਿੰਦੇ ਨੇ, ਪਰ ਫਿਰ ਅਸੀਂ ਇਹੀ ਕਹਿੰਦੇ ਵੀ ਜੇ ਸਰਕਾਰ ਕੁਝ ਗ੍ਰਾਂਟ ਦੇਗੀ ਤਾਂ ਅਸੀਂ ਇਹ ਕੰਮ ਕਰਵਾਵਾਂਗੇ। ਸਰਕਾਰ ਤੇ ਕੁਝ ਦੇ ਨਹੀਂ ਰਹੀ ਤੇ ਫਿਰ ਅਸੀਂ ਕੰਮ ਇਹਨਾਂ ਨੂੰ ਕਿੱਦਾਂ ਕਰਵਾਵਾਂਗੇ?
ਜੀ ਵੀਰ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਵੇਖੋ ਜੀ, ਮੈਸੇਜ ਅਸੀਂ ਇਹ ਦੇਣਾ ਚਾਹਾਂਗੇ ਪਿੰਡ ਵਾਲਿਆਂ ਨੂੰ ਕਿ ਪਿੰਡ ਵਾਲਿਆਂ ਨੇ ਸਾਡਾ ਬਹੁਤ ਸਾਥ ਦਿੱਤਾ। ਸਾਡਾ ਪਰਿਵਾਰ ਆ, ਪਿੰਡ ਨਹੀਂ ਸਾਡਾ ਪਰਿਵਾਰ ਆ, ਘਰ ਦੇ ਮੈਂਬਰ ਨੇ। ਅਸੀਂ ਤੇ ਇਹੀ ਕਹਾਂਗੇ ਵੀ ਸਾਰੇ ਰਲ ਮਿਲ ਕੇ ਰਹਿਣ ਵਧੀਆ ਤਰੀਕੇ ਨਾਲ, ਜੋ ਵੀ ਆਵੇ ਉਹਨੂੰ ਰਲ ਮਿਲ ਕੇ ਕੰਮ ਨੂੰ ਕਰਵਾਉਣ ਤੇ ਕਰਨ। ਅਸੀਂ ਇਹਨਾਂ ਦੇ ਨਾਲ ਆ ਤੇ ਨਾਲ ਹੀ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।